ਸੋ ਬੀਜੇਪੀ ਨੂੰ ਲੈ ਕੇ ਬੋਲੇ ਨੇ ਮੰਤਰੀ ਧਾਲੀਵਾਲ। ਉਹਨਾਂ ਕਿਹਾ ਕਿ ਜਿਸ ਪਾਰਟੀ ਦਾ ਪ੍ਰਧਾਨ ਹੀ ਭੱਜ ਗਿਆ ਉਹ ਪਾਰਟੀ ਦਾ ਕੀ ਬਣੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤੇ ਪ੍ਰਚਾਰ ਸਦਕਾ aam admi party ਇਹ ਸੀਟ ਜਿੱਤੇਗੀ।
ਪੰਜਾਬ ਅੰਦਰ ਚਾਰ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਵਿੱਚ ਜੇ ਗੱਲ ਕਰੀਏ dera baba nanak ਤੋਂ ਵੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਇੰਚਾਰਜ ਲਗਾਇਆ ਗਿਆ। ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਪੂਰੀ ਗੱਲ ਕਰਾਂਗੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ dera baba nanak ਤੋਂ ਇੰਚਾਰਜ ਲਗਾਇਆ ਗਿਆ, ਲਗਾਤਾਰ ਮੀਟਿੰਗਾਂ ਵੀ ਕਰ ਰਹੇ ਹੋ, ਕਿਸ ਤਰੀਕੇ ਦੇ ਲੋਕਾਂ ਵੱਲੋਂ ਪਿਆਰ ਮਿਲ ਰਿਹਾ?
ਨਹੀਂ ਨਹੀਂ, ਲੋਕਾਂ ਨੇ ਬਹੁਤ ਪਿਆਰ ਸਤਿਕਾਰ ਕੀਤਾ। ਪਿਛਲੇ ਕਰੀਬ ਤਿੰਨ ਹਫ਼ਤਿਆਂ ਤੋਂ ਉੱਥੇ ਪ੍ਰਚਾਰ ਕਰ ਰਹੇ ਔਰ ਪਾਰਟੀ ਨੂੰ ਬਹੁਤ ਪਿਆਰ ਕੀਤਾ, ਸਾਡੇ ਕੈਂਡੀਡੇਟ ਨਾਲ ਬਹੁਤ ਪਿਆਰ ਕੀਤਾ ਲੋਕਾਂ ਨੇ, ਪਰ ਜਾਤੀ ਤੌਰ ਤੇ ਜਿੰਨਾ ਮੇਰਾ ਇਤਮਾਨ ਕੀਤਾ ਡੇਰੇ ਦੇ ਲੋਕਾਂ ਨੇ, ਮੈਂ ਉਹਨਾਂ ਦਾ ਰਿਣੀ ਰਹੂੰਗਾ। ਬਹੁਤ ਹੀ ਜ਼ਿਆਦਾ ਪਿਆਰ ਮਿਲਿਆ, ਬਹੁਤ ਹੀ ਜ਼ਿਆਦਾ ਪਿਆਰ ਮਿਲਿਆ, ਕਿਉਂਕਿ ਹਲਕਾ ਗੁਆਂਢੀ ਹੈ, ਅਜਨਾਲੇ ਦੇ ਨਾਲ ਲੱਗਦਾ, ਪਰ ਉੱਥੋਂ ਦੇ ਲੋਕਾਂ ਨੇ ਬਹੁਤ ਪਿਆਰ ਕੀਤਾ ਔਰ ਮੈਨੂੰ ਲੱਗਦਾ ਉਸੇ ਪਿਆਰ ਸਦਕਾ ਹੀ ਅਸੀਂ ਜਿਹੜੀ ਆ ਇੱਕ ਵੱਡੀ ਜੰਗ ਜਿਹੜੀ ਆ ਉਹ ਜਿੱਤ ਜਾਵਾਂਗੇ।
ਬਿਲਕੁਲ ਧਾਲੀਵਾਲ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ, ਜੰਗ ਜਿੱਤਣ ਦੀ ਗੱਲ ਕਰ ਰਹੇ ਹੋ, ਉਸੇ ਤਰੀਕੇ ਨਾਲ ਸਾਹਮਣੇ ਤੁਹਾਡੇ ਕੰਪੀਟੀਸ਼ਨ ਦੇ ਵਿੱਚ ਰੰਧਾਵਾ ਸਾਹਿਬ ਨੇ, ਸੁੱਖੀ ਰੰਧਾਵਾ ਜੀ, ਜਿਸ ਤਰੀਕੇ ਨਾਲ ਉਹ ਐਮਪੀ ਵੀ ਨੇ ਮੌਜੂਦਾ ਨੇ, ਕੀ ਲੱਗਦਾ ਕੀ ਹੈ ਵੀ ਕਿਸ ਤਰੀਕੇ ਦਾ ਮੁਕਾਬਲਾ ਹੋਏਗਾ?
ਨਹੀਂ ਨਹੀਂ, ਮੁਕਾਬਲਾ ਤਾਂ ਦੇਖੋ ਹੋਏਗਾ ਹੀ, ਪਰ aam admi party ਵੱਡੀ ਲੀਡ ਨਾਲ ਜਿੱਤੂਗੀ। ਸਾਡਾ ਜਿਹੜਾ ਮੁਕਾਬਲਾ ਉਹ ਸੁੱਖੀ ਰੰਧਾਵਾ ਜੀ ਦੇ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਜਿਹੜੇ ਐਮਪੀ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਹੈ, ਕਿਸੇ ਪਾਰਟੀ ਦੇ ਨਾਲ ਨਹੀਂ। congress ਪਾਰਟੀ ਉੱਥੇ ਹੈ ਨਹੀਂ, ਸਿਰਫ ਉਹਨਾਂ ਦਾ ਪਰਿਵਾਰ ਹੈ। ਜੇ congress ਪਾਰਟੀ ਹੁੰਦੀ ਤਾਂ ਪੰਜਾਹ ਸਾਲਾਂ ਤੋਂ ਉੱਥੇ ਟਿਕਟ ਮੰਗਦਾ, ਕਿਸੇ ਨੇ ਕਦੀ ਟਿਕਟ ਵੀ ਨਹੀਂ ਮੰਗੀ, ਕਿਸੇ ਦੀ ਹਿੰਮਤ ਨਹੀਂ ਪਈ। ਉਹਨਾਂ ਦੇ ਪਰਿਵਾਰ ਦਾ ਹਿੱਸਾ ਦਾ ਨੈਟਵਰਕ ਹੈ, ਜੰਜਾਲ ਹੈ। ਸੋ ਜਿਹੜਾ ਸਾਡੀ ਲੜਾਈ ਹੈ ਉਹ ਸੁਖਜਿੰਦਰ ਰੰਧਾਵਾ ਜੀ ਦੇ ਪਰਿਵਾਰ ਦੇ ਨਾਲ ਹੈ। ਉਦੋਂ ਉਹਨਾਂ ਦੇ ਪਰਿਵਾਰ ਦਾ ਪਰਿਵਾਰਵਾਦ ਜਿਹੜਾ, ਕਿਉਂਕਿ ਪਹਿਲਾਂ ਉਹਨਾਂ ਦੇ ਪਿਤਾ ਜੀ ਸਰਦਾਰ ਸੰਤੋਖ ਸਿੰਘ ਰੰਧਾਵਾ ਜੀ ਚਾਲੀ ਪੰਜਾਹ ਸਾਲ ਉਹਨਾਂ ਨੇ ਪੋਲਿਟਿਕਸ ਕੀਤੀ, ਉਹ ਵਜ਼ੀਰ ਵੀ ਰਹੇ, ਐਮਐਲਏ ਵੀ ਰਹੇ। ਹੁਣ ਮਤਲਬ ਜਿਹੜਾ ਪੰਜੀ ਸਾਲ ਤੋਂ ਸੁੱਖੀ ਰੰਧਾਵਾ ਜੀ ਮਤਲਬ ਜਿਹੜੇ ਆ ਉਹ ਪੋਲਿਟਿਕਸ ਕਰਦੇ। ਹੁਣ ਉਹਨਾਂ ਨੇ ਆਪਣੀ ਪਤਨੀ ਨੂੰ ਟਿਕਟ ਦਿੱਤੀ ਹੈ ਔਰ ਪਤਨੀ ਨੂੰ ਟਿਕਟ ਦੇ ਕੇ ਪਰਿਵਾਰਵਾਦ ਨੂੰ ਜਿਹੜਾ ਉਹਨਾਂ ਨੇ ਹੁਲਾਰਾ ਦਿੱਤਾ। ਦੇਖੋ, ਉਸ ਹਲਕੇ ਦੇ ਵਿੱਚ ਰਾਹੁਲ ਗਾਂਧੀ ਦਾ ਇੱਕ ਪੋਸਟਰ ਨਹੀਂ, raja warring ਜੀ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਕੋਈ ਪੋਸਟਰ ਨਹੀਂ, partap bajwa ਜੀ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦਾ ਕੋਈ ਪੋਸਟਰ ਨਹੀਂ, ਤ੍ਰਿਪਤ ਰਜਿੰਦਰ ਬਾਜਵਾ ਜੀ congress ਦੇ ਸੀਨੀਅਰ ਲੀਡਰ ਨੇ, ਗੁਰਦਾਸਪੁਰ ਦੇ ਲੀਡਰ ਨੇ, ਉਹਨਾਂ ਦਾ ਕੋਈ ਪੋਸਟਰ ਨਹੀਂ, ਚੰਨੀ ਜੀ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦਾ ਕੋਈ ਪੋਸਟਰ ਨਹੀਂ। ਇੱਕ ਹੀ ਉਹਨਾਂ ਨੇ ਪੋਸਟਰ ਜਿਹੜਾ ਜਾਰੀ ਕੀਤਾ ਕਿ ਜਿਹਦੇ ਤੇ ਲਿਖਿਆ ਕਿ ਸੇਵਾ ਤੁਹਾਡੀ, ਵਿਰਾਸਤ ਸਾਡੀ। ਉਹ ਆਪਣੀ ਵਿਰਾਸਤ ਦੀ ਗੱਲ ਕਰਦੇ ਆ, ਕਿਉਂਕਿ ਹੈ ਵੀ ਵਿਰਾਸਤ ਆ, ਕਿਉਂਕਿ ਪਹਿਲਾਂ ਰੰਧਾਵਾ ਸਾਹਿਬ ਆਪ ਸੀਗੇ ਸਰਦਾਰ ਸੰਤੋਖ ਸਿੰਘ, ਹੁਣ ਉਸ ਤੋਂ ਬਾਅਦ ਸੁੱਖੀ ਰੰਧਾਵਾ ਜੀ ਸੀਗੇ, ਹੁਣ ਉਹਨਾਂ ਦੀ ਪਤਨੀ ਆ।
ਅੱਗੋਂ ਉਹਨਾਂ ਨੇ ਪੋਸਟਰ ਦੇ ਉੱਤੇ ਆਪਣੇ ਬੇਟੇ ਦੀ ਫੋਟੋ ਲਾਈ। ਉਹਦੀ ਫੋਟੋ ਦਾ ਮਤਲਬ ਇਹ ਹੈ ਕਿ ਉਹ ਹੁਣ ਉਹ ਪੱਚੀ ਸਾਲ ਦਾ ਨਹੀਂ ਸੀਗਾ, ਸਤਾਈ ਚੋਂ ਪੱਚੀ ਸਾਲ ਦਾ ਪੂਰਾ ਹੋ ਜੂ, ਤਾਂ ਉਹਨਾਂ ਨੇ ਲੋਕਾਂ ਨੂੰ ਇਹ ਮੈਸੇਜ ਦਿੱਤਾ ਕਿ ਸਤਾਈ ਚ ਮੇਰਾ ਬੇਟਾ ਮਤਲਬ ਜਿਹੜਾ ਐਮਐਲਏ ਖਲੋਊਗਾ। ਤੇ ਪਰ ਇਹ ਸਰ ਨਹੀਂ ਹੋਊਗਾ ਏਦਾਂ, ਕਿਉਂਕਿ ਅਸੀਂ ਐਤਕਾਂ ਹੀ ਉਹਨਾਂ ਦੀ ਪਤਨੀ ਨੂੰ ਹਾਰ ਦਿਆਂਗੇ, ਪਰਿਵਾਰ ਨੂੰ ਜ਼ਬਰਦਸਤ ਹਾਰ ਦਿਆਂਗੇ ਕਿ ਅੱਗੇ ਤੋਂ ਪਰਿਵਾਰਵਾਦ ਹੀ ਉੱਥੋਂ ਖਤਮ ਹੋ ਜਾਏ। ਇਹ ਸਾਡੀ ਲੜਾਈ।
ਪਰ ਕੀ ਲੱਗਦਾ ਕੀ ਹੈ, ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ ਵੀ ਉਹਨਾਂ ਨੇ ਪੋਸਟਰਾਂ ਤੇ ਸਿਰਫ ਆਪਣੇ ਬੇਟੇ ਨੂੰ ਗਾਂਹ ਚਮਕਾਉਣ ਦੀ ਗੱਲ ਕੀਤੀ ਆ, ਕਿਸੇ ਸਿਆਸਤਦਾਨ, ਵੱਡੇ ਸਿਆਸਤਦਾਨ ਦੀ ਫੋਟੋ ਨਹੀਂ ਲਗਾਈ, ਕੀ ਲੱਗਦਾ ਹੈ, ਕੀ ਕਾਰਨ ਹੈ?
ਨਹੀਂ, ਉਹ ਇਹਨਾਂ ਦੇ ਮਨ 'ਚ ਬਹਿ ਗਿਆ ਨਾ ਸਾਰਿਆਂ ਦੇ, ਕਿਉਂਕਿ ਇਹ ਦੇਖੋ ਪੰਜਾਹ ਸਾਲ ਤੋਂ ਫਤਿਹਗੜ੍ਹ ਚੂੜੀਆਂ 'ਚ ਕਿਸੇ ਕਾਂਗਰਸੀ ਨੇ ਅੱਜ ਤੱਕ ਟਿਕਟ ਨਹੀਂ ਮੰਗੀ dera baba nanak. ਸਮਝਦੇ ਕਿ ਨਹੀਂ ਗੱਲ? ਟਿਕਟ ਤਾਂ ਹੀ ਨਹੀਂ ਮੰਗਦੇ ਕਿ ਇਹਨਾਂ ਦੇ ਪਰਿਵਾਰ ਦਾ ਨੈਟਵਰਕ ਜਾਲ ਇਹਨਾਂ ਨੇ ਇਦਾਂ ਦਾ ਬਣਾਇਆ ਵੀ ਜੇ ਕੋਈ ਬੰਦਾ ਵਿਚਾਰਾ ਸਿਰ ਚੁੱਕਦਾ ਵੀ ਹੈ ਕਾਂਗਰਸੀ, ਇਹ ਜਾਂ ਉੱਤੇ ਪਰਚੇ ਕਰਾ ਦਿੰਦੇ ਆ, ਜਾਂ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਆ, ਉਹ ਕੋਈ ਉਲਝਾ ਦਿੰਦੇ ਉਹਨੂੰ, ਉਹ ਬੰਦਾ ਵਿਚਾਰਾ ਇੰਨੇ ਜੋਗਾ ਹੀ ਦੇ ਦਿੰਦਾ ਕਿ ਇਹਦੀ ਹਿੰਮਤ ਨਹੀਂ ਕਿ dera baba nanak 'ਚ congress ਪਾਰਟੀ ਦੇ ਦਫ਼ਤਰ ਜਾ ਕੇ ਚੰਡੀਗੜ੍ਹ 'ਚ ਟਿਕਟ ਅਪਲਾਈ ਕਰਦੇ, ਕਿ ਇਹਦੀ ਇੰਨੀ ਹਿੰਮਤ ਨਹੀਂ ਕਿ ਆਹ ਹਾਲਤ ਹੈ ਉੱਥੇ। ਸਮਝਦੇ ਕਿ ਨਹੀਂ ਗੱਲ? ਇਹੀ ਹਾਲਤ ਕਾਦੀਆਂ 'ਚ ਹੈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਹਲਕੇ 'ਚ ਉਹਨਾਂ ਦਾ ਪਰਿਵਾਰ ਵੀ ਕਬਜ਼ਾ। ਇਹੀ ਹਾਲ ਫਤਿਹਗੜ੍ਹ ਚੂੜੀਆਂ 'ਚ ਹੈ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪਹਿਲਾਂ ਉਹਨਾਂ ਦੇ ਪਿਤਾ ਜੀ ਬੜਾ ਲੰਮਾ ਸਮਾਂ ਰਹੇ, ਫਿਰ ਆਪ ਰਹੇ, ਉਹਨਾਂ ਦਾ ਮੁੰਡਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਹੈ। ਇਹ ਉਹ ਪਰਿਵਾਰ ਨੇ ਜਿਹੜੇ ਕਿਸੇ ਨੂੰ ਉੱਠਣ ਨਹੀਂ ਦਿੰਦੇ, ਕਿ ਗਰੀਬ ਨੂੰ ਤੇ ਇਹਨਾਂ ਨੇ ਕੀ ਉੱਠਣ ਦੇਣਾ, ਕਿ ਕਾਂਗਰਸੀ ਨੂੰ ਅੱਜ ਤੱਕ ਇਹਨਾਂ ਨੇ ਸਿਰ ਨਹੀਂ ਚੁੱਕਣ ਦਿੱਤਾ।
ਪਰ ਧਾਲੀਵਾਲ ਸਾਹਿਬ, ਪਿਛਲੇ ਦਿਨੀ ਕਾਫੀ ਵੀਡੀਓ ਵੀ ਆਉਂਦੀ ਰਹੀ ਹੈ ਸ਼ਬਦਾਵਲੀ ਨੂੰ ਲੈ ਕੇ ਕਿ ਰੰਧਾਵਾ ਸਾਹਿਬ ਦੀ ਸ਼ਬਦਾਵਲੀ ਥੋੜੀ ਗਰਮ ਆ, ਕੁਝ ਤਰੀਕੇ ਨਾਲ ਜੇ ਗੱਲ ਕਰੀਏ ਤੇ ਬਹੁਤ ਜ਼ਿਆਦਾ ਹਿੱਟ ਕਰਦੇ ਨੇ aam admi party ਦੇ ਵਰਕਰਾਂ ਨੂੰ।
ਨਹੀਂ ਨਹੀਂ, aam admi party ਦੇ ਵਰਕਰਾਂ ਨੂੰ ਉੱਥੇ ਸਾਰੇ ਲੋਕਾਂ ਨੂੰ ਹਿੱਟ ਕਰਦੇ। ਮਤਲਬ ਉੱਥੇ ਜਿਹੜਾ ਉਹਨਾਂ ਦੀ ਸ਼ਬਦਾਵਲੀ ਹੈ ਸਰ, ਉਹ ਇੰਨੀ ਮਾੜੀ ਹੈ। ਮੈਂ ਤਾਂ ਕਈ ਵਾਰ ਸੋਚਦਾ ਕਿ ਪੰਜਾਬ ਦੀ ਕਿਸਮਤ ਹੀ ਮਾੜੀ ਹੈ ਕਿ ਇਦਾਂ ਦੇ ਲੋਕ ਪੰਜਾਬ ਦੇ ਲੀਡਰ ਹੈ, ਜਿਨ੍ਹਾਂ ਨੂੰ ਨਾ ਡੀਸੀ ਨਾਲ ਬੋਲਣ ਦੀ ਜਾਂਚ ਹੈ, ਨਾ ਐਸਐਸਪੀ ਨਾਲ ਬੋਲਣ ਦੀ ਜਾਂਚ ਹੈ, ਛੋਟੇ ਮੁਲਾਜ਼ਮਾਂ ਨੂੰ ਛੱਡੋ, ਨਾ ਪਬਲਿਕ ਨਾਲ ਬੋਲਣ ਦੀ ਜਾਂਚ ਹੈ, ਨਾ ਕਿ ਵਿਰੋਧੀ ਧਿਰ ਦੇ ਲੀਡਰ ਬਾਰੇ ਕਿੱਦਾਂ ਬੋਲਣਾ ਉਹ ਵੀ ਇਹਨਾਂ ਨੂੰ ਨਹੀਂ ਪਤਾ। ਉਹ ਜੋ ਮੂੰਹ ਚ ਆਉਂਦਾ ਉਹ ਹੀ ਗੁੰਡਾਗਰਦੀ ਵਾਲਾ ਐਟੀਟਿਊਡ ਹੈ, ਹੰਕਾਰ ਹੈ, ਧੌਣ ਚ ਕਿੱਲਾ ਹੈ। ਕਈ ਤਾਂ ਪੰਜਾਹ ਸਾਲ ਤੋਂ ਲੀਡਰ ਹੈ ਜੀ, ਉਹ ਧੌਣ ਚੋਂ ਕਿੱਲਾ ਕਾ ਲੋਕ ਕੱਢਣਗੇ। ਉਹਨਾਂ ਦੀ ਭਾਸ਼ਾ ਜਿਹੜੀ ਹੈ, ਜਿਹੜੀ ਉਹਨਾਂ ਦੀ ਬੋਲੀ ਹੈ, ਉਹਦਾ ਹੁਣ ਮੁੱਲ ਮੋੜਨਗੇ dera baba nanak ਦੇ ਲੋਕ, ਜਿੱਦਾਂ ਉਹ ਲੋਕਾਂ ਨੂੰ ਬੋਲਦੇ ਸੀਗੇ। ਹਾਂ, ਉਹਦੀ ਉਹਨਾਂ ਨੂੰ ਮਤਲਬ ਜਿਹੜੀ ਹੁਣ ਕੀਮਤ ਚੁਕਾਉਣੀ ਪਊਗੀ।
ਬਿਲਕੁਲ। ਅਕਾਲੀ ਦਲ ਨੂੰ ਕਿੱਥੇ ਖੜਾ, ਮਤਲਬ ਬੀਜੇਪੀ ਨੂੰ ਕਿੱਥੇ ਖੜਾ ਦੇਖਦੇ ਹੋ, ਜਿਸ ਤਰੀਕੇ ਨਾਲ ਅਕਾਲੀ ਦਲ ਵੱਲੋਂ ਵੀ ਇੱਕ ਮੀਟਿੰਗ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਅਸੀਂ aam admi party ਦਾ ਜਿਹੜਾ ਸਹਿਯੋਗ ਕਰਾਂਗੇ, ਤੇ ਬੀਜੇਪੀ ਨੂੰ ਕਿੱਥੇ ਖੜਾ ਵੇਖਦੇ ਜੀ?
ਨਹੀਂ, ਬੀਜੇਪੀ ਤੇ ਪੰਜਾਬ ਦੇ ਸਿਆਸੀ ਸੀਨ ਤੇ ਹੀ ਨਹੀਂ ਹੈਗੀ। ਬੀਜੇਪੀ ਬਾਰੇ ਤੇ ਗੱਲ ਕਹਿਣੀ, ਵੇਖੋ ਬੀਜੇਪੀ ਬਾਰੇ ਤੁਸੀਂ ਪੱਕੀ ਨੋਟ ਕਰ ਲਓ ਕਿ ਨਾ ਉਹ ਕਦੀ ਪੰਜਾਬ ਦੇ ਸਿਆਸੀ ਸੀਨ ਤੇ ਆਉਣਗੇ, ਨਾ ਆਏ। ਬੀਜੇਪੀ ਨੂੰ ਪੰਜਾਬ ਦੇ ਲੋਕ ਪਿਆਰ ਨਹੀਂ ਕਰਦੇ, ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲੈ। ਬੀਜੇਪੀ ਦੀ ਹਾਲਤ ਦੇਖੋ ਕਿੰਨੀ ਪਤਲੀ ਹੈ। ਜਿਸ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਜਿਹੜਾ ਹੁੰਦਾ ਉਹ ਇੰਜਨ ਹੁੰਦਾ ਪਾਰਟੀ ਦਾ, ਉਹਨਾਂ ਦਾ ਇੰਜਣ ਹੀ ਮੈਦਾਨ ਚੋਂ ਭੱਜ ਗਿਆ। ਸੁਨੀਲ ਜਾਖੜ ਨੇ ਉਹ ਟਾਈਮ ਤੇ ਰਿਜ਼ਾਈਨ ਕੀਤਾ ਜਦੋਂ ਇਲੈਕਸ਼ਨ ਭਖੀ ਪਈ ਸੀ, ਸਮਝਦੇ ਕਿ ਨਹੀਂ ਗੱਲ? ਉਦੋਂ ਅਸਤੀਫਾ ਦੇ ਕੇ ਭੱਜਾ ਉਹ। ਜੇ ਪਾਰਟੀ 'ਚ ਇਦਾਂ ਦੇ ਬੁਜ਼ਦਿਲ ਲੀਡਰ ਨੇ, ਉਹ ਪਾਰਟੀ ਪੰਜਾਬ 'ਚ ਕਿੱਥੇ ਚੱਲ ਸਕਦੀ? ਜੇ ਕਦੇ ਵੀ ਨਹੀਂ ਚੱਲ ਸਕਦੀ। ਸਮਝਦੇ ਕਿ ਨਹੀਂ ਗੱਲ? ਉਹ ਨਾ ਪੰਜਾਬ ਦੇ ਲੋਕ ਉਹਨਾਂ ਨਾਲ ਪਿਆਰ ਕਰਦੇ ਆ, ਨਾ ਪਹਿਲਾਂ ਕਰਦੇ, ਨਾ ਹੁਣ ਕਰਦੇ।
ਲਗਾਤਾਰ ਵੱਡੀਆਂ ਰੈਲੀਆਂ ਹੋਈਆਂ, ਸੀਐਮ ਸਾਹਿਬ ਵੀ ਪਹੁੰਚੇ ਸੀਗੇ, ਕੇਜਰੀਵਾਲ ਵੀ ਪਹੁੰਚੇ ਸੀਗੇ। ਇਸ ਇਸ ਨੂੰ ਹੌਟ ਸੀਟ ਮੰਨਿਆ ਗਿਆ ਵਾ ਡੇਰਾ ਬਾਬਾ ਨਾਨਕ ਦੀ।
ਹਾਂ,
ਕਿਸ ਤਰੀਕੇ ਦਾ ਪਿਆਰ ਰਹੂਗਾ ਲੋਕਾਂ ਦਾ ਹੁਣ ਜਿਸ ਤਰੀਕੇ ਨਾਲ ਵੋਟਾਂ ਪੈਣੀਆਂ ਨੇ ਵੀਹ ਤਰੀਕ ਨੂੰ?
ਨਹੀਂ ਨਹੀਂ ਦੋ ਵਾਰ ਸੀਐਮ ਸਾਹਿਬ ਆਏ, ਮਾਨ ਸਾਹਿਬ, ਲੋਕਾਂ ਨੇ ਬਹੁਤ ਪਿਆਰ ਕੀਤਾ ਉਹਨਾਂ ਨੂੰ, ਰੈਲੀਆਂ ਬੜੀਆਂ ਤਗੜੀਆਂ ਸੀਗੀਆਂ। ਇੱਕ ਵਾਰ ਅਰਵਿੰਦ ਕੇਜਰੀਵਾਲ ਜੀ ਆਏ, ਅਰਵਿੰਦ ਕੇਜਰੀਵਾਲ ਜੀ ਨੂੰ ਵੀ ਬਹੁਤ ਪਿਆਰ ਮਿਲਿਆ। ਉਦੋਂ ਉਹਨਾਂ ਨੇ ਜਿਹੜਾ ਬੋਲਿਆ, ਭਾਸ਼ਣ ਦਿੱਤਾ, ਬਹੁਤ ਜ਼ਬਰਦਸਤ ਸੀਗਾ। ਸਾਡੇ ਦੋਵਾਂ ਆਗੂਆਂ ਦੀ ਅਪੀਲ ਜਿਹੜੀ ਡੇਰੇ ਦੇ ਵਿੱਚ ਬਹੁਤ ਅਸਰ ਕੀਤਾ। ਅਸੀਂ ਲੜਾਈ ਦੇ ਯੋਗ ਹੀ ਤਾਂ ਹੋ ਸਕੇ ਕਿ ਦੋਵੇਂ ਲੀਡਰ ਆ ਕੇ ਸਾਨੂੰ ਵੀ ਤੇ ਲੋਕਾਂ ਨੂੰ ਵੀ ਉਤਸ਼ਾਹਤ ਕਰਕੇ ਗਏ। ਉਹਦਾ ਸਾਨੂੰ ਬਹੁਤ ਵੱਡਾ ਫਾਇਦਾ ਹੋਊਗਾ ਮਾਨ ਸਾਹਿਬ ਦਾ ਤੇ ਮਤਲਬ ਕੇਜਰੀਵਾਲ ਜੀ ਦਾ ਡੇਰੇ ਹਲਕੇ ਚ ਆਉਣ ਦਾ।
ਬਿਲਕੁਲ ਧਾਲੀਵਾਲ ਸਾਹਿਬ, ਤੁਸੀਂ ਵੱਡਾ ਪ੍ਰਚਾਰ ਪਹਿਲਾਂ ਜਦੋਂ ਜਲੰਧਰ ਦੀ ਜਿਮਨੀ ਚੋਣ ਸੀ ਉੱਥੇ ਵੀ ਤੁਹਾਡੇ ਵੱਲੋਂ ਵੀ ਕਾਫੀ ਪ੍ਰਚਾਰ ਕੀਤਾ ਗਿਆ ਸੀ, ਲੋਕਾਂ ਨੇ ਕਾਫੀ ਪਿਆਰ ਦਿੱਤਾ ਸੀ, ਜਿਸ ਤਰੀਕੇ ਨਾਲ ਸੌ ਤੁਸੀਂ ਸੀਟ ਜਿੱਤੀ ਵੀ ਸੀਗੀ। ਲੱਗਦਾ ਕੀ ਕਿ ਹੁਣ ਵੀ ਤੁਸੀਂ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਇੰਚਾਰਜ ਲਗਾਇਆ, ਕੀ ਲੱਗਦਾ ਕਿ ਵਧੀਆ ਰਿਜ਼ਲਟ ਆਉਣਗੇ, ਜਿੱਤ ਹੋਊਗੀ ਕਿ ਰਿਜ਼ਲਟ ਵਧੀਆ ਆਉਣਗੇ?
ਨਹੀਂ ਨਹੀਂ ਹੰਡਰਡ ਪਰਸੈਂਟ। ਮੈਨੂੰ ਤਾਂ ਦੇਖੋ, ਮੈਂ ਪਾਰਟੀ ਮੈਂ ਕਦੀ ਪੁੱਛਦਾ ਨਹੀਂ ਪਾਰਟੀ ਨੂੰ, ਜਿੱਥੇ ਲਾ ਦਿੰਦੇ ਆ। ਪਹਿਲਾਂ ਧੂਰੀ ਚ ਲਾਇਆ ਸੀਗਾ ਜਦੋਂ ਸੰਗਰੂਰ ਦੀ ਬਾਈ ਇਲੈਕਸ਼ਨ ਸੀਗੀ, ਧੂਰੀ ਬਾਈ ਹਜ਼ਾਰ ਬਾਰਾਂ ਹਜ਼ਾਰ ਵੋਟਾਂ ਨਾਲ ਜਿੱਤ ਗਿਆ ਸੀ। ਫਿਰ ਆਦਮਪੁਰ ਚ ਲਾਇਆ ਜਲੰਧਰ ਦੀ ਲੋਕ ਸਭਾ ਇਲੈਕਸ਼ਨ ਚ, ਆਦਮਪੁਰ ਦਾ ਹਲਕਾ ਬੜਾ ਵੀਕ ਸੀਗਾ, ਉਹ ਵੀ ਕਰੀਬ ਅਸੀਂ ਗਿਆਰਾਂ ਹਜ਼ਾਰ ਵੋਟ ਤੋਂ ਉੱਪਰ ਦਿੱਤੇ। ਫਿਰ ਜਲੰਧਰ ਵੈਸਟ ਦੇ ਵਿੱਚ ਲਾਇਆ, ਉੱਥੋਂ ਵੀ ਜਿਹੜਾ ਜਿੱਥੇ ਜਿੱਥੇ ਮੈਨੂੰ ਏਰੀਆ ਦਿੱਤਾ ਸੀ ਬਹੁਤ ਜ਼ਬਰਦਸਤ ਲੀਡ ਲਈ ਆਪਾਂ। ਹੁਣ ਇੱਥੇ ਲਾਇਆ। ਮੇਰਾ ਮੇਰਾ ਤੇ ਵਨ ਪੁਆਇੰਟ ਪ੍ਰੋਬਲਮ ਹੁੰਦਾ ਜੀ ਕਿ ਪਾਰਟੀ ਜਦੋਂ ਕੋਈ ਕੰਮ ਦੇ ਦਿੰਦੀ, ਮੈਂ ਆਪਣੇ ਕੰਮ ਤੇ ਫੋਕਸ ਕਰਦਾ, ਆਪਣਾ ਕੰਮ ਮੈਂ ਰਾਤ ਦਿਨ ਕਰਦਾ, ਰਾਤ ਦਿਨ ਡਿਊਟੀ ਕਰਦੇ, ਤੇ ਮੈਨੂੰ ਲੱਗਦਾ ਕਿ ਜਿੱਦਾਂ ਉੱਥੇ ਰਿਜ਼ਲਟ ਬੜੇ ਵਧੀਆ ਸੀ, ਇੱਥੇ ਵੀ ਬਹੁਤ ਵਧੀਆ ਰਿਜ਼ਲਟ, ਮਿਹਨਤ ਨੂੰ ਫਲ ਮਿਲੇਗਾ।
ਬਿਲਕੁਲ, ਲਗਾਤਾਰ ਅਸੀਂ ਤੁਹਾਨੂੰ ਗੱਲ ਕਰਾ ਰਹੇ ਸੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਨਾਲ, ਜਿਨ੍ਹਾਂ ਨੂੰ dera baba nanak ਤੋਂ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲੋਕਾਂ ਦਾ ਬਹੁਤ ਸਾਰਾ ਪਿਆਰ ਪਹਿਲੀਆਂ ਚੋਣਾਂ 'ਚ ਮਿਲਦਾ ਰਿਹਾ, ਜਲੰਧਰ 'ਚ ਮਿਲਿਆ ਆ, ਹੁਣ ਵੀ ਇਸੇ ਤਰੀਕੇ ਨਾਲ ਵੀ ਡੇਰਾ ਬਾਬਾ ਨਾਨਕ 'ਚ ਵੀ ਵਧੀਆ ਜਿਹੜਾ ਪਿਆਰ ਮਿਲੂਗਾ ਤੇ ਚੰਗੀ ਲੀਡ ਨਾਲ ਜਿਹੜੀ aam admi party ਉੱਥੋਂ ਜਿੱਤ ਹਾਸਲ ਕਰੂਗੀ। ਬਾਕੀ ਤੁਸੀਂ ਜੁੜੇ ਰਹੋ ਇਦਾਂ indianews Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।